2024 ਲੋਕ ਸਭਾ ਦਾ ਰਿਜ਼ਲਟ ਆ ਜਿਹੜਾ ਕੁਝ ਘੰਟੇ ਬਾਕੀ ਨੇ, ਕਿਉਂਕਿ ਕਾਊਂਟਿੰਗ ਸ਼ੁਰੂ ਹੋ ਜਾਣੀ ਸਵੇਰੇ 8 ਵਜੇ ਤੇ 12 ਵਜੇ ਤੱਕ ਕਲੀਅਰ ਹੋ ਜਾਣਾ ਕਿਹੜੀ ਪਾਰਟੀ ਨੂੰ ਲੋਕਾਂ ਨੇ ਫਤਵਾ ਦੇਣਾ। ਗੱਲਬਾਤ ਕਰਾਂਗੇ, ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਪਟਿਆਲਾ ਤੋਂ ਮਹੰਤ ਹਰਵਿੰਦਰ ਸਿੰਘ ਖਨੌੜਾ। ਖਨੌੜਾ ਸਾਹਿਬ, ਕਿਸ ਤਰ੍ਹਾਂ ਲੱਗ ਰਹੇ ਹੋ? ਮਿਹਨਤ ਵੀ 2 ਮਹੀਨਿਆਂ ਦੇ ਕਰਦੇ ਹਨ, ਕੱਲ੍ਹ ਨੂੰ ਮਿਹਨਤ ਦਾ ਰਿਜ਼ਲਟ ਮਿਲ ਜਾਣਾ ਕਹਿੰਦੇ।
ਗੱਲ ਇਹ ਆ ਵੀ ਜਿਹੜੀ ਮਿਹਨਤ ਕੀਤੀ ਆ, ਉਹ ਸਾਰੇ ਸਾਡੇ ਸਾਥੀਆਂ ਨੇ, ਹਲਕਾ ਇੰਚਾਰਜ, ਸਾਡੇ ਬਲਾਕ ਦੇ ਪ੍ਰੈਜ਼ੀਡੈਂਟ ਸਾਹਿਬਾਨ, ਜ਼ਿਲ੍ਹੇ ਦੇ ਅਹੁਦੇਦਾਰ, ਕਾਂਗਰਸ ਦੇ ਸਾਰੇ ਹੀ ਸਾਥੀਆਂ ਨੇ ਪੂਰੀ ਦਿਨ ਰਾਤ ਮਿਹਨਤ ਕੀਤੀ ਆ, ਜਿਹਦੀ ਕਿ ਰੰਗ ਲਿਆਊਗੀ। ਕੱਲ੍ਹ ਨੂੰ ਜਿਹੜਾ ਰਿਜ਼ਲਟ ਆ ਉਹ ਪੋਜ਼ੀਟਿਵ ਆਊ। ਡਾਕਟਰ ਧਰਮਵੀਰ ਗਾਂਧੀ ਜੀ ਆਪਣੇ 12-1 ਵਜੇ ਤੋਂ ਬਾਅਦ ਡਿਕਲੇਅਰ ਹੋ ਜਾਣੇ ਵੀ ਮੈਂਬਰ ਆਫ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਜੀ ਪਟਿਆਲਾ ਤੋਂ ਬਣ ਚੁੱਕੇ ਨੇ ਕਾਂਗਰਸ ਪਾਰਟੀ ਦੇ।
ਇਹ ਕਾਂਗਰਸ ਇਹ ਕਹਿ ਰਹੀ ਹੈ, ਪਰ ਵਿਰੋਧੀ ਨਹੀਂ ਕਹਿ ਰਹੇ।
ਨਹੀਂ, ਵਿਰੋਧੀਆਂ ਨੂੰ ਉਹਨਾਂ ਨੂੰ ਸੁਪਨੇ ਲੈਣ ਦੇ ਅਧਿਕਾਰ ਨੇ। ਕੱਲ੍ਹ ਨੂੰ 12 ਕੁ ਵੱਜਣ ਦਿਓ, ਉਹ ਤੋਂ ਬਾਅਦ ਪਤਾ ਲੱਗ ਜੂ। ਡਾਕਟਰ ਧਰਮਵੀਰ ਗਾਂਧੀ ਜੀ ਬਹੁਤ ਹੀ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਿੱਥੇ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਬਹੁਤ ਤਕੜੀ ਹੋ ਕੇ ਨਿਕਲੀ ਆ, ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਐਲਓਪੀ ਦੇ ਲੀਡਰ ਨੇ, ਤੇ ਸਾਡੀ ਐਤਕੀ ਜਿਹੜੀ ਹਾਈ ਕਮਾਂਡ ਸੀ, ਹਾਈ ਕਮਾਂਡ ਸ੍ਰੀ ਰਾਹੁਲ ਗਾਂਧੀ ਜੀ ਦੀ ਕਮਾਂਡ ਦੇ ਵਿੱਚ ਪਟਿਆਲੇ ਦੇ ਵਿੱਚ ਮੇਰੀ ਸੋਚ ਦੇ ਵਿੱਚ ਵੀ ਨਹੀਂ ਆਇਆ ਵੀ ਇੰਨੀ ਸੀਨੀਅਰ ਲੀਡਰਸ਼ਿਪ, ਦਵਿੰਦਰ ਯਾਦਵ ਜੀ ਇੱਥੇ ਬੈਠੇ, ਮਾਣਿਕ ਟੈਗੋਰ ਮੈਂਬਰ ਆਫ ਪਾਰਲੀਮੈਂਟ ਤਾਮਿਲਨਾਡੂ ਤੋਂ ਇੱਥੇ ਕੰਟਰੀ ਦੇ, ਕਾਜੀ ਮੁਹੰਮਦ ਨਿਜ਼ਾਮੂਦੀਨ ਜੀ ਉਹ ਸਾਡੇ ਸਚਿਵ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਉਹ ਇੱਥੇ ਬੈਠੇ ਰਹੇ ਨੇ, ਹਰੀਸ਼ ਚੌਧਰੀ ਜੀ ਇੱਥੇ ਰਹੇ ਨੇ, ਹਿੰਮਤ ਸਿੰਘ ਜੀ, ਲਕਸ਼ਮਣ ਸਿੰਘ, ਸਾਰੀ ਟੀਮ ਤੀ ਜਿਹੜੀ ਉਹ ਵੱਡੀ
ਇਸ ਮਿਹਨਤ ਆ ਜਿਹੜੀ ਉਹ ਤਾਂ ਮਸ਼ੀਨਾਂ ਦੇ ਵਿੱਚ ਬੰਦ ਆ। ਤੁਹਾਡੀ ਮਿਹਨਤ ਤਾਂ ਮਸ਼ੀਨਾਂ ਜਦੋਂ ਖੁੱਲਣਗੀਆਂ ਉਦੋਂ ਪਤਾ ਲੱਗੂ ਨਾ।
ਨਹੀਂ ਨਹੀਂ, ਇਹ ਹਮੇਸ਼ਾ ਪਰਮਾਤਮਾ ਵੀ ਕਹਿੰਦਾ ਮਿਹਨਤ ਦਾ ਫਲ ਜਿਹੜਾ ਉਹ ਮਿੱਠਾ ਹੁੰਦਾ। ਸਾਰਿਆਂ ਨੇ ਦਿਲੋਂ ਮਿਹਨਤ ਕੀਤੀ, ਇਹ ਨਹੀਂ ਵੀ ਕੋਈ ਮੈਂ ਇਕੱਲੇ ਨੇ ਕੀਤੀ ਜਾਂ ਕੋਈ ਬੰਦਾ ਕਹੂ। ਸਾਰੀ ਟੀਮ ਦੇ ਹੇਠਲੇ ਵਰਕਰ ਨੇ, ਹੇਠਾਂ ਤੋਂ ਲਾ ਕੇ ਉੱਤੇ ਤੱਕ ਜੇ ਜੇ ਕੋਈ ਅਹੁਦੇ ਤੇ ਬਿਰਾਜਮਾਨ ਸੀ, ਉਹਨੇ ਆਪਣੀ ਦਿਲੋਂ ਜਿਹੜੀ ਮਾਨ ਸਾਹਿਬ ਡਿਊਟੀ ਨਿਭਾਈ ਆ। ਪਹਿਲੀ ਵਾਰ ਦੇਖਣ ਨੂੰ ਇਹ ਮਿਲਿਆ ਕਿ ਸਾਰੀ ਕਾਂਗਰਸ ਇਕੱਠੀ ਹੋ ਕੇ ਇਹ ਪਟਿਆਲੇ ਦੀ ਲੋਕ ਸਭਾ ਦੀ ਜਿਹੜੀ ਚੋਣ ਲੜੀ।
ਕਈ ਵਾਰ ਜਦੋਂ ਉਮੀਦਵਾਰ ਜਿੱਤ ਜਾਂਦੇ ਨੇ, ਉਹ ਆਪਦਿਆਂ ਨੂੰ ਅੱਖਾਂ ਦਿਖਾਉਣ ਲੱਗ ਜਾਂਦੇ ਨੇ। ਕਿਤੇ ਅਜਿਹਾ ਤਾਂ ਨਹੀਂ ਹੋਊਗਾ ਪਟਿਆਲਾ ਦੇ ਜਿਸ ਦੇ ਜ਼ਿਲ੍ਹਾ ਪ੍ਰਧਾਨ ਨੇ ਇੰਨੀ ਮਿਹਨਤ ਕੀਤੀ ਹੈ, ਡਾਕਟਰ ਧਰਮਵੀਰ ਗਾਂਧੀ ਜਿੱਤਦੇ ਨੇ, ਕੱਲ੍ਹ ਨੂੰ ਅੱਖਾਂ ਫੇਰ ਜਾਣ ਤੁਹਾਤੋਂ?
ਨਹੀਂ ਨਹੀਂ, ਡਾਕਟਰ ਧਰਮਵੀਰ ਗਾਂਧੀ ਜੀ ਬੜੇ ਸ਼ਰੀਫ ਤੇ ਸੱਚੇ ਸੁੱਚੇ ਇਨਸਾਨ ਨੇ, ਉਹ ਇਹੋ ਜਿਹੀ ਫਿਤਰਤ ਦੇ ਬੰਦੇ ਨਹੀਂ ਹੈਗੇ। ਬਾਕੀ ਸਾਡਾ ਇਹ ਮਨਾਂ ਦੇ ਵਿੱਚ ਜਦੋਂ ਸਤਿਕਾਰ ਹੁੰਦਾ ਆਪਣੇ ਲੀਡਰ ਪ੍ਰਤੀ, ਲੀਡਰ ਵੀ ਕਰਦਾ। ਡਾਕਟਰ ਧਰਮਵੀਰ ਗਾਂਧੀ ਜੀ ਬਹੁਤ ਹੀ ਸਿਆਣੇ ਸੁਲਝੇ ਹੋਏ ਨੇ, ਸੇਵਾ ਦੀ ਭਾਵਨਾ ਨਾਲ ਜਿੰਨੀ ਮੈਂ ਮਿਲ ਕੇ ਉਹਨਾਂ ਨੂੰ ਸਮਝ ਪਾਈ ਆ, ਇੰਨੀ ਉਮਰ ਦੇ ਵਿੱਚ ਬੜਾ ਉਹਨਾਂ ਦਾ ਆਪਦਾ ਇੱਕ ਵੱਖਰਾ ਸਥਾਨ ਆ ਡਾਕਟਰ ਪੇਸ਼ੇ ਦੇ ਵਿੱਚ, ਉਹਨਾਂ ਨੂੰ ਬੜੀਆਂ ਲੋਕ ਪਿਆਰ ਕਰਦੇ ਨੇ, ਪਰ ਮੈਂ ਨਹੀਂ ਸਮਝਦਾ ਵੀ ਡਾਕਟਰ
ਗਾਂਧੀ ਘਬਰਾਏ ਹੋਏ ਲੱਗਦੇ ਨੇ।
ਨਹੀਂ ਨਹੀਂ, ਘਬਰਾਉਣਾ ਕੁਦਰਤੀ, ਪਤਾ ਕੀ ਹੁੰਦਾ, ਜਦੋਂ ਆਪਾਂ ਡਿਊਟੀਆਂ ਤੋਂ ਵਿੱਚ ਨਾ ਡਿਸਟਰਬ ਕਰਨ ਲੱਗ ਜਾਂਦੇ ਨੇ ਬੰਦੇ, ਉਹ ਉਹਨਾਂ ਦੀ ਕੋਸ਼ਿਸ਼ ਆ ਵੀ ਕੱਲ੍ਹ ਦਾ ਜਿਹੜਾ ਦਿਨ ਆ ਉਹ ਬਹੁਤ ਹੀ ਵੱਡਾ ਦਿਨ ਆ।
ਪਟਿਆਲਾ ਜ਼ਿਲ੍ਹੇ ਦੇ ਵਿੱਚ ਕਈ ਸਾਬਕਾ ਵਿਧਾਇਕਾਂ ਨੇ ਤੁਹਾਡੀ ਮਦਦ ਨਹੀਂ ਕੀਤੀ ਤੁਹਾਡੀ?
ਨਹੀਂ ਨਹੀਂ ਨਹੀਂ, ਕੋਈ ਇਹੀ ਜਿਹੀ ਗੱਲ ਨਹੀਂ, ਸਾਰਿਆਂ ਨੇ ਪੂਰੀ ਤਨੋਂ ਮਨੋਂ ਮਦਦ ਕੀਤੀ ਆ। ਕੋਈ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਹੈਗਾ ਸਾਡਾ ਸਾਥੀ ਵੀ ਉਹਨੇ ਮਦਦ ਨਹੀਂ ਕੀਤੀ, ਸਾਰੇ ਬੰਦਿਆਂ ਨੇ ਪੂਰੀ ਡਟ ਕੇ ਮਦਦ। ਮੈਂ ਜਿਵੇਂ ਕਿਹਾ, ਹਾਈ ਕਮਾਂਡ ਦੀ ਜਿਹੜੀ ਨਜ਼ਰ ਤੀ ਉਹ ਖਾਸ ਕਰਕੇ ਪਟਿਆਲੇ ਦੀ। ਤੁਸੀਂ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਮਾਨ ਸਾਹਿਬ ਵੀ ਸਾਡੇ ਵੱਡੇ ਲੀਡਰ ਦੋਏ ਸ੍ਰੀ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਜੀ, ਉਹ ਕਿਸੇ ਵੀ ਏਰੀਏ ਦੇ ਵਿੱਚ ਦੋਏ ਇੱਕ ਸੀਟ ਤੇ ਨਹੀਂ ਗਏ, ਅਲੱਗ-ਅਲੱਗ ਹਨ, ਪਟਿਆਲੇ ਦੋਏ ਆਏ।
ਕਿਤੇ ਨਾ ਕਿਤੇ ਟੱਕਰ ਬੜੀ ਫਸਵੀਂ ਆ, ਸਖਤ ਮੁਕਾਬਲਾ, ਇਹਨੂੰ ਜਿੱਤ ਨਹੀਂ ਕਾਂਗਰਸ ਕਹਿ ਸਕਦੀ?
101% ਮਾਨ ਸਾਹਿਬ, 101% ਕਾਂਗਰਸ ਦੀ ਸੀਟ ਪਟਿਆਲਾ ਤੋਂ ਜਿੱਤੀ ਪਈ ਆ। ਕੱਲ੍ਹ ਨੂੰ ਤੁਹਾਨੂੰ 12 ਵਜੇ ਤੱਕ ਪਤਾ ਲੱਗ ਜੂਗਾ, ਸਵਾਲ ਹੀ ਨਹੀਂ, ਕੁਐਸਚਨ ਡਜ਼ not rise ਵੀ ਅਸੀਂ ਵੀ ਇੱਧਰ ਉੱਧਰ ਹੋ ਜਾਵਾਂਗੇ।
ਬਿਲਕੁਲ, ਜ਼ਿਲ੍ਹਾ ਪ੍ਰਧਾਨ ਨੇ ਵੱਡਾ ਦਾਅਵਾ ਕੀਤਾ, ਕਹਿੰਦੇ ਜਿੱਤ ਯਕੀਨੀ ਆ, ਕੱਲ੍ਹ ਨੂੰ 12 ਵਜੇ ਕਲੀਅਰ ਹੋ ਜਾਣਾ ਵੀ ਕੌਣ ਜਿੱਤਦਾ ਤੇ ਕੌਣ ਹਾਰਦਾ। ਪਟਿਆਲਾ ਤੋਂ ਹਰਮੀਤ ਸਿੰਘ ਮਾਨ।